ਖੇੜਾ ਸਾਹਿਬ, ਚਾਹੇ ਤੇਰਾ ਦਿਮਾਗ ਹਿੱਲ ਗਿਆ ਤੇ ਚਾਹੇ ਕੋਈ ਤੂੰ ਲਾਲਚ ਦੇ ਵਿੱਚ ਆ ਗਿਆ, ਕੋਈ ਲਾਲਚ ਕਿਉਂ ਇਹਨਾਂ ਨੇ ਕਿਹੜਾ ਘਰੋਂ ਦੇਣੇ ਐ, ਸ਼੍ਰੋਮਣੀ ਕਮੇਟੀ ਦਾ ਗੁਰੂ ਘਰ ਦੀ ਗੋਲਕ ਦੇ ਵਿੱਚੋਂ ਤੈਨੂੰ ਦੇਣੇ ਐ।
ਹੂੰ
ਜੋ ਖੇੜੇ ਨੇ ਆਪਣੀ ਕੁਰਬਾਨੀ ਕੀਤੀ ਹੈ, ਉਹਨੇ ਖੇੜੇ ਨੇ ਆਪਣੀ ਕੁਰਬਾਨੀ ਖੂਹ ਚ ਪਾ ਲਈ।
ਜੀ,
ਰਾਜੋਆਣੇ ਦੀ ਭੈਣ ਨੂੰ ਮੂੰਹ ਦੀ ਖਾਣੀ ਪਈ ਹੈ ਨਾ ਤੇ ਖੇੜਾ ਸਾਹਿਬ ਤੂੰ ਚੰਦ ਤੇ ਥੁੱਕਿਆ ਤੇ ਉਹ ਥੁੱਕ ਤੇਰੀ ਮੂੰਹ ਦੇ ਵਿੱਚ ਆ ਕੇ ਡਿੱਗਿਆ ਤੇ ਤੈਨੂੰ ਲਾਹਨਤਾਂ ਪੈਣਗੀਆਂ ਜਿਹੜਾ ਤੂੰ ਜਸਵੀਰ ਸਿੰਘ ਰੋਡੇ ਤੇ, ਜਿਨ੍ਹਾਂ ਦੇ ਬਾਰਾਂ ਤੇਰਾਂ ਜੀਵ ਸ਼ਹੀਦ ਹੋਏ ਕੌਮ ਦੀ ਖਾਤਰ, ਤੇ ਉਹਨਾਂ ਦੇ ਉੱਤੇ ਤੂੰ ਜਿਹੜੇ ਇਲਜ਼ਾਮ ਲਾ ਰਿਹਾ ਨਾ, ਰਣਜੀਤ ਜੀ ਨੂੰ ਬਰਾੜ ਕਹਿੰਦੇ ਆ ਵੀ ਦਸ ਦਸ ਮੀਟਿੰਗਾਂ ਮੇਰੀਆਂ ਸਰਸੇ ਨਾਲ ਹੁੰਦੀਆਂ ਰਹੀਆਂ, ਕਰਾਉਂਦਾ ਰਿਹਾ।
ਜੀ, ਹੂੰ ਹੂੰ
ਆ ਬੁੜੀ ਮੂੰਹਾਂ ਜਿਹਾ ਹੈਗਾ ਹਰਪ੍ਰੀਤ ਦਮਦਮਾ ਸਾਹਿਬ ਦਾ ਜਥੇਦਾਰ, ਇਹ ਮਹਾਰਾਜ ਨੂੰ ਮੰਨਦਾ ਹੀ ਨਹੀਂ, ਜਿਹਨੂੰ ਪੀ ਐਚ ਡੀ ਇਹ ਕਹਿੰਦੇ ਆ।
ਜੀ, ਜੀ,
ਡੂਢ ਸਾਲ ਮੋਰਚਾ ਲੱਗਿਆ ਰਿਹਾ ਬਰਗਾੜੀ, ਇਹ ਇੱਥੇ ਸਾਡੇ ਮੁਕਤਸਰ ਹੁੰਦਾ ਸੀ, ਇੱਥੋਂ ਸਾਰਾ ਪੰਤਾਲੀ ਕਿਲੋਮੀਟਰ ਹੈ ਬਰਗਾੜੀ।
ਜੀ, ਹੂੰ
ਇੱਕ ਦਿਨ ਵੀ ਦੱਸੇ ਵੀ ਉੱਥੇ ਬਰਗਾੜੀ ਗਿਆ ਇਹ। ਇਹਦਾ ਉਹਨੂੰ ਰੋਕਦਾ ਸੀ ਤੂੰ ਡੇਰਾ ਪ੍ਰੇਮੀਆਂ ਤੇ ਅਗਵਾਈ ਨਾ ਦੇ।
ਜੀ।
ਇਹ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਜੇ ਮੰਨਦੇ ਹੁੰਦੇ, ਇਹ ਕਹਿੰਦੇ ਵੀ ਫੌਜੀਆ ਸਿਰ ਵੱਢ ਕੇ ਆ ਜਾ ਤੇ ਅਸੀਂ ਬੈਠੇ ਹਾਂ, ਇਹ ਤਾਂ ਸੀ ਤੂੰ ਉਹਨਾਂ ਤੇ ਅਗਵਾਈ ਨਾ ਦੇਵੇ।
ਜੀ। ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਬਾਬਾ ਹਮੀਰ ਸਿੰਘ ਹੈਗੇ ਨੇ, ਨਿਹੰਗ ਸਿੰਘ ਫੌਜਾਂ। ਸੋ ਗੱਲਬਾਤ ਕਰਨ ਲੱਗੇ ਆ ਬਾਬਾ ਜੀ ਹੋਰਾਂ ਦੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਸਵਾਗਤ ਕਰਦੇ ਹਾਂ।
ਆਪ ਜੀ ਦਾ ਜੀ ਬਹੁਤ ਬਹੁਤ ਧੰਨਵਾਦ ਜੀ ਇੱਥੇ ਆਉਣ ਤੇ, ਜਿਹੜੀ ਸਿੱਖ ਮੁੱਦਿਆਂ ਦੀ ਤੁਸੀਂ ਆਵਾਜ਼ ਦੇਸ਼ ਵਿਦੇਸ਼ਾਂ 'ਚ ਪਹੁੰਚਾਉਣੀ ਹੈ, ਇੱਥੇ ਆਉਣ ਤੇ ਆਪ ਜੀ ਦਾ ਜੀ ਬਹੁਤ ਬਹੁਤ ਧੰਨਵਾਦ।
ਬੰਦੀ ਸਿੰਘਾਂ ਦੀ। ਸੋ ਬੰਦੀ ਸਿੰਘ ਜਿਹੜੇ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਹੈਗੇ ਨੇ, ਤਕਰੀਬਨ ਨੌ ਬੰਦੀ ਸਿੰਘ ਅੰਦਰ ਹੈਗੇ ਸੀ, ਜਿਨ੍ਹਾਂ ਦੇ ਵਿੱਚੋਂ ਇੰਜੀਨੀਅਰ ਗੁਰਮੀਤ ਸਿੰਘ ਬਾਹਰ ਆ ਚੁੱਕੇ ਨੇ, ਜ਼ਮਾਨਤ ਗੁਰਦੀਪ ਸਿੰਘ ਖੈੜਾ ਜੀ ਸਾਹਿਬ ਜਿਹੜੇ ਹੈਗੇ ਨੇ ਉਹ ਵੀ ਬਾਹਰ ਹੈਗੇ ਨੇ। ਬਾਬਾ ਹਮੀਰ ਸਿੰਘ ਜੀ, ਡੇਢ ਸਾਲ ਤੋਂ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਦੇ ਵਿੱਚ ਚੱਲਦਾ ਬੰਦੀ ਸਿੰਘਾਂ ਦੇ ਵਾਸਤੇ। ਸੋ ਕਈ ਵਾਰੀ ਕਾਲਾਂ ਦਿੱਤੀਆਂ ਨੇ, ਲੱਖਾਂ ਸੰਗਤਾਂ ਵੀ ਪਹੁੰਚੀਆਂ ਹੈਗੀਆਂ ਨੇ। ਪੰਦਰਾਂ ਅਗਸਤ ਨੂੰ ਫਿਰ ਕਾਲ ਹੈਗੀ ਸੀਗੀ। ਸੋ ਬੰਦੀ ਸਿੰਘਾਂ ਦੀ ਗੱਲ ਕਰੀਏ, ਜਗਤਾਰ ਸਿੰਘ ਹਵਾਰਾ, ਭਾਈ ਰਾਜੋਆਣਾ, ਹੋਰ ਬੰਦੀ ਸਿੰਘ ਲੰਬੇ ਸਮੇਂ ਤੋਂ ਅੰਦਰ ਜੇਲ੍ਹਾਂ ਕੱਟਦੇ ਨੇ। ਸੋ ਇਹ ਸਰਕਾਰ ਦਾ ਰਵੱਈਆ ਆਪਣਾ ਚੱਲਦਾ ਹੈ। ਸੋ ਸਿੱਖ ਕੌਮ ਦੇ ਆਪਾਂ ਜੇ ਗੱਲ ਕਰੀਏ ਸਿੱਖ ਸਿਆਸਤ ਦੀ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੈਗੇ ਸੁਖਬੀਰ ਸਿੰਘ ਬਾਦਲ, ਸੋ ਉਹਨਾਂ ਨੇ ਵੀ ਉਹਨਾਂ ਨੇ ਰਾਜ ਕੀਤਾ ਪਿਛਲੇ ਵੀਹ ਪੱਚੀ ਸਾਲ ਲਗਾਤਾਰ, ਲੇਕਿਨ ਉਸ ਟਾਈਮ ਬੰਦੀ ਸਿੰਘਾਂ ਦਾ ਰਵੱਈਆ ਉਹਨਾਂ ਦੇ ਲਈ ਉਹਨਾਂ ਦੇ ਵਾਸਤੇ ਕੁਝ ਹੋਰ ਸੀਗਾ। ਹੁਣ ਜਦੋਂ ਕੁਰਸੀ ਖੁੱਸ ਗਈ, ਹੁਣ ਉਹਨਾਂ ਦਾ ਰਵੱਈਆ ਕੁਝ ਹੋਰ ਸੀਗਾ। ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਬੰਦੀ ਸਿੰਘਾਂ ਦੀ ਆਵਾਜ਼ ਚੱਕੀ ਸੀਗੀ। ਸੋ ਹੁਣ ਗੱਲ ਕਰੀਏ ਆਪਾਂ ਅੱਜ ਦੀ, ਜਿਵੇਂ ਬਾਬਾ ਬਕਾਲਾ ਸਾਹਿਬ ਵਿਖੇ ਇਤਿਹਾਸਕ ਦਿਹਾੜਾ ਮਨਾਇਆ ਗਿਆ, ਉੱਥੇ ਇਹਨਾਂ ਦੀ ਕਾਨਫਰੰਸ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ।
ਇੱਕ ਪਾਸੇ ਭਾਈ ਅੰਮ੍ਰਿਤਪਾਲ ਦੀ ਜਿਹੜੀ ਜਥੇਬੰਦੀ ਹੈਗੀ, ਉਧਰੋਂ ਇਕੱਠ ਰੱਖਿਆ ਗਿਆ ਸੀ ਕਿ ਭਾਈ ਸਰਬਜੀਤ ਸਿੰਘ ਐਮਪੀ ਫਰੀਦਕੋਟ, ਇੱਕ ਇਕੱਠ ਉਧਰ ਸੀਗਾ, ਇੱਕ ਇਕੱਠ ਉਧਰ ਸੀਗਾ। ਹੁਣ ਜਿਹੜੇ ਬੰਦੀ ਸਿੰਘ ਛੁੱਟ ਕੇ ਆਏ ਸੀਗੇ, ਗੁਰਦੀਪ ਸਿੰਘ ਖਹਿੜਾ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਸੀਗੇ, ਚੌਂਤੀ ਪੈਂਤੀ ਸਾਲ। ਸੋ ਉਹਨਾਂ ਨੇ ਸਟੇਜ ਜਿਹੜੀ ਸੀਗੀ, ਭਾਈ ਅੰਮ੍ਰਿਤਪਾਲ ਵਾਲੀ ਸਟੇਜ ਤੇ ਜਾਣਾ ਚਾਹੀਦਾ ਸੀ ਜਾਂ ਕਿ ਸੁਖਬੀਰ ਬਾਦਲ ਵਾਲੀ ਸਟੇਜ ਤੇ ਜਾਣਾ ਚਾਹੀਦਾ ਸੀ? ਤੁਹਾਨੂੰ ਕਿਵੇਂ ਲੱਗਦਾ ਸਾਰਾ ਕੁਝ?
ਵੇਖੋ ਜੀ, ਜਿਹੜੀ ਉੱਥੇ ਕਾਨਫਰੰਸਾਂ ਹੋਈਆਂ, ਜਿਹੜੀਆਂ ਸਟੇਜਾਂ ਲੱਗੀਆਂ, ਮੈਂ ਉਹ ਘਰੇ ਬੈਠੇ ਨੇ ਸੁਣੀਆਂ ਕਿ ਮੇਰੇ ਗੋਡੇ ਦੋਵੇਂ ਕੰਮ ਨਹੀਂ ਕਰਦੇ, ਮੈਂ ਜਾ ਨਹੀਂ ਸਕਦਾ ਕਿਤੇ।
ਜੀ, ਜੀ।
ਜੋ ਖੇੜੇ ਨੇ ਆਪਣੀ ਕੁਰਬਾਨੀ ਕੀਤੀ ਹੈ, ਉਹਨੇ ਖੇੜੇ ਨੇ ਆਪਣੀ ਕੁਰਬਾਨੀ ਖੂਹ ਚ ਪਾ ਲਈ।
ਜੀ,
ਜਿਵੇਂ ਬਲਵੰਤ ਸਿੰਘ ਰਾਜੋਆਣੇ ਦੀ ਭੈਣ ਨੇ
ਜੀ
ਰਾਜੋਆਣੇ ਦੀ ਕੁਰਬਾਨੀ ਨੂੰ ਕੌਡੀਆਂ ਦੇ ਭਾਅ ਰੋਲਿਆ ਵੀ ਪਹਿਲਾਂ ਉਹਨਾਂ ਨੇ ਬਾਦਲ ਦਲ ਦੇ ਨਾਂ ਤੇ ਉੱਥੇ ਫਰੀ ਬਠਿੰਡੇ ਤੋਂ ਇਲੈਕਸ਼ਨ ਲੜੀ, ਉੱਥੋਂ ਮੂੰਹ ਦੀ ਖਾਣੀ ਪਈ।
ਜੀ। ਜੀ,
ਫਿਰ ਜਦੋਂ ਰਾਜੇ ਵਾਣੇ ਦਾ ਪਿਓ ਮਰਿਆ ਤੇ ਇਹਨਾਂ ਨੂੰ ਜਿਹੜੇ ਰਾਜੇ ਵਾਣੇ ਨੂੰ ਸੁਖਬੀਰ ਬਾਦਲ ਕਹਿੰਦਾ ਰਿਹਾ ਵੀ ਮੈਂ ਇਹ ਅੱਤਵਾਦੀ ਹੈ, ਸਤਾਰਾਂ ਬੰਦਿਆਂ ਦੇ ਕਾਤਲ ਹੈ, ਮੈਂ ਇਹਨਾਂ ਨੂੰ ਜੇਲ੍ਹ 'ਚ ਮਾਰੂੰਗਾ, ਮੈਂ ਨਿਕਲਣ ਨਹੀਂ ਦਿੰਦਾ।
ਹੂੰ ਜੀ ਜੀ।
ਇਹ ਕਦੋਂ ਗੱਲਾਂ ਕਹੀਆਂ? ਪਹਿਲੀ ਰੈਲੀ ਕੀਤੀ ਸੁੱਚਾ ਸਿੰਘ ਲੰਗਾਹ ਦੇ ਪਿੰਡ, ਉੱਥੇ ਅਜੇ ਬਾਦਲ ਜਿਉਂਦਾ ਸੀ।
ਜੀ
ਪੀਟੀਸੀ ਚੈਨਲ ਦੇ ਉੱਤੇ ਸੁਖਬੀਰ ਬਾਦਲ ਬੋਲਿਆ, ਉਦੋਂ ਚੱਬੇ ਦੀ ਧਰਤੀ ਤੇ ਜਥੇਦਾਰ ਜਗਤਾਰ ਸਿੰਘ ਹਵਾਰੇ ਨੂੰ ਅਕਾਲ ਤਖਤ ਦਾ ਜਥੇਦਾਰ ਥਾਪਤਾ ਸੀ।
ਜੀ।
ਇਹ ਕਹਿਣ ਲੱਗਿਆ ਵੀ ਸਤਾਰਾਂ ਬੰਦਿਆਂ ਦਾ ਕਾਤਲ ਜਗਤਾਰ ਸਿੰਘ ਹਵਾਰਾ ਜਥੇਦਾਰ ਅਕਾਲ ਤਖਤ ਦਾ ਕਿਵੇਂ ਬਣ ਸਕਦਾ ਹੈ? ਮੈਂ ਇਹਨਾਂ ਨੂੰ ਨਿਕਲਣ ਨਹੀਂ ਦਿੰਦਾ, ਮੈਂ ਜੇਲ੍ਹਾਂ 'ਚ ਮਾਰੂੰਗਾ।
ਜੀ।
ਇਹੀ ਇਹਨੇ ਬਿਆਨ ਫੇਰ ਦਿੱਤਾ ਜਦੋਂ ਪੱਤਰਕਾਰਾਂ ਨੇ ਪੁੱਛਿਆ ਵੀ ਸਤਾਰਾਂ ਬੰਦਿਆਂ ਦੇ ਜਿਹੜੇ ਕਾਤਲ ਹੁੰਦੇ ਉਹ ਅਕਾਲ ਤਖਤ ਦੇ ਜਥੇਦਾਰ ਕਿਵੇਂ ਬਣ ਸਕਦੇ ਆ?
ਜੀ।
ਦੂਜੇ ਨੰਬਰ ਦੇ ਉੱਤੇ ਦਵਿੰਦਰਪਾਲ ਭੁੱਲਰ ਸੀ, ਜਦੋਂ ਉਹਨੂੰ ਪੰਜਾਬ ਦੇ ਵਿੱਚ ਲਿਆਉਣ ਲੱਗੇ ਤੇ ਬਾਦਲ ਨੇ ਉੱਥੋਂ ਦੀ ਸਰਕਾਰ ਨੂੰ ਲਿਖਤਾ ਵੀ ਜੇਕਰ ਦਵਿੰਦਰਪਾਲ ਭੁੱਲਰ ਪੰਜਾਬ 'ਚ ਆਉਂਦਾ ਹੈ, ਇਹਦੇ ਨਾਲ ਪੰਜਾਬ ਦੇ ਹਾਲਾਤ ਖਰਾਬ ਹੁੰਦੇ ਹੈ।
ਜੀ, ਜੀ, ਹੂੰ
ਜਿਹੜੀ ਗੱਲ ਖੇੜਾ ਕਹਿੰਦਾ ਵੀ ਬੰਦੀ ਸਿੰਘਾਂ ਨੂੰ ਬਾਦਲ ਕੇ ਲਿਆਏ ਹੈ, ਖੇੜਾ ਸਾਹਿਬ ਕਹਿੰਦਾ ਤੇਰਾ ਦਿਮਾਗ ਹਿੱਲ ਗਿਆ ਤੇ ਚਾਹੇ ਕੋਈ ਤੂੰ ਲਾਲਚ ਦੇ ਵਿੱਚ ਆ ਗਿਆ, ਕੋਈ ਲਾਲਚ ਕਿਉਂ ਇਹਨਾਂ ਨੇ ਕਿਹੜਾ ਘਰੋਂ ਦੇਣੇ ਐ, ਸ਼੍ਰੋਮਣੀ ਕਮੇਟੀ ਦਾ ਗੁਰੂ ਘਰ ਦੀ ਗੋਲਕ ਦੇ ਵਿੱਚੋਂ ਤੈਨੂੰ ਦੇਣੇ ਐ, ਤੈਨੂੰ ਕੋਈ ਲਾਲਚ ਆ ਗਿਆ ਮਾਇਆ ਮੋਇਆ ਦਾ।
ਹੂੰ
ਜਿਹੜੀ ਗੱਲ ਬਾਦਲ ਸੁਖਬੀਰ ਬਾਦਲ ਇਹ ਗੱਲ ਕਹਿੰਦੇ ਰਹੇ ਵੀ ਇਹ ਕਾਤਲ ਹੈ, ਇਹਨਾਂ ਨੂੰ ਅਸੀਂ ਨਿਕਲਣ ਨਹੀਂ ਦਿੰਦੇ। ਉਹਦੇ ਵਿੱਚ ਤੂੰ ਵੀ ਸ਼ਾਮਲ ਹੈ ਉਹਨਾਂ ਬੰਦੀ ਸਿੰਘਾਂ ਦੇ ਵਿੱਚ। ਜਦੋਂ ਸੁਖਬੀਰ ਬਾਦਲ ਅੱਜ ਤੀਕ ਕਿਉਂ ਨਹੀਂ ਮਸਲੇ ਠਾਏ, ਇਹ ਇਹਨਾਂ ਨੂੰ ਕਾਤਲ ਕਹਿੰਦੇ ਰਹੇ।
ਹੂੰ ਹੂੰ
ਜਸਵੀਰ ਸਿੰਘ ਰੋਡੇ ਸਤਿਕਾਰਯੋਗ, ਉਹ ਪੂਰੇ ਬਾਣੇ ਬਾਣੀ ਦੇ ਵਿੱਚ ਰਹਿੰਦੇ ਆ।
ਜੀ।
ਸੁਖਬੀਰ ਬਾਦਲ ਕਹਿੰਦਾ ਸੀ ਇਹ ਗੋਲ ਪੱਗਾਂ ਵਾਲੇ, ਇਹ ਟੋਲਿਆਂ ਵਾਲੇ। ਦਾਦੂਵਾਲ ਨੇ ਤੀਹ ਸਾਲ ਲੜਾਈ ਲੜੀ ਸਰਸੇ ਵਾਲਿਆਂ ਦੇ ਨਾਲ ਉਹਦੇ ਵਿੱਚ ਮੈਂ ਵੀ ਤੇ ਦਾਦੂਵਾਲ ਅਸੀਂ ਫਿਰੋਜ਼ਪੁਰ ਇਕੱਠੇ ਰਹੇ।
ਜੀ।
ਵੀ ਜਿਹੜੀਆਂ ਗੱਲਾਂ ਤੀਹ ਸਾਲ ਦਾਦੂਵਾਲ ਪਹਿਲਾਂ ਕਰਦਾ ਰਿਹਾ, ਉਹਦੇ ਉੱਤੇ ਘੱਟੋ ਘੱਟ ਇਹਨਾਂ ਨੇ ਵੀਹ ਮੁਕੱਦਮੇ ਪਾ ਕੇ ਉਹਨੂੰ ਅੰਦਰ ਇਹਨਾਂ ਨੇ ਧੱਕੀ ਰੱਖਿਆ, ਬੰਦ ਕਰੀ ਰੱਖਿਆ।
ਬੰਦ ਕੀਤਾ ਸੀ,
ਜਦੋਂ ਉਹਨੇ ਸਰਸੇ ਵਾਲੇ ਦੇ ਆਵਾਜ਼ ਉਲਟ ਚੱਕਣੀ, ਇਹਨਾਂ ਨੇ ਚੱਕ ਕੇ ਕੇਸ ਪਾ ਕੇ ਤੇ ਉਹਨੂੰ ਅੰਦਰ ਕਰ ਦੇਣਾ। ਜਿਹੜੀਆਂ ਗੱਲਾਂ ਦਾਦੂਵਾਲ ਤੀਹ ਸਾਲ ਪਹਿਲਾਂ ਕਰਦਾ ਰਿਹਾ, ਉਹ ਗੱਲਾਂ ਸੁਖਬੀਰ ਬਾਦਲ ਅੱਜ ਮੂੰਹੋਂ ਮੰਨਦਾ ਹੈ ਵੀ ਅਸੀਂ ਗਲਤੀਆਂ ਕੀਤੀਆਂ।
ਜੀ,
ਜੇਕਰ ਤੁਸੀਂ ਗਲਤੀਆਂ ਕੀਤੀਆਂ, ਫਿਰ ਇਹ ਗੱਲ ਸਟੇਜ ਤੇ ਕਹੋ ਵੀ ਜਸਬੀਰ ਸਿੰਘ ਰੋਡੇ ਵੀ ਸਹੀ ਸੀ, ਦਾਦੂਵਾਲ ਵੀ ਸਹੀ ਸੀ ਤੇ ਅਸੀਂ ਗਲਤ ਸੀ। ਜਿਹੜੇ ਦਾਦੂਵਾਲ ਤੇ ਪਰਚੇ ਪਾਏ ਅਸੀਂ ਵੋਟਾਂ ਦੀ ਖਾਤਰ, ਅਕਾਲ ਤਖਤ ਦਾ ਹੁਕਮਨਾਮਾ ਰੱਦ ਕਰਕੇ ਦੋ ਹਜ਼ਾਰ ਸੱਤ 'ਚ ਅਕਾਲ ਤਖਤ ਦਾ ਹੁਕਮਨਾਮਾ ਜਾਰੀ ਹੋਇਆ।
ਜੀ।
ਉਦੋਂ ਪਿੱਛੋਂ ਅਸੀਂ ਕਿੰਨੇ ਵਾਰੀ ਡੇਰਿਆਂ ਤੇ ਗਏ, ਕਿੰਨੀਆਂ ਸਾਡੀਆਂ ਮੀਟਿੰਗਾਂ ਕੀਤੀਆਂ।
ਹੂੰ
ਦਾਦੂਵਾਲ ਵੀ ਸਹੀ ਸੀ, ਸਿੰਘ ਸਾਹਿਬਾਨ ਜਸਵੀਰ ਸਿੰਘ ਰੋਡੇ ਵੀ ਸਹੀ ਸੀ, ਵੀ ਮੈਂ ਗਲਤ ਸੀ।
ਬਾਬਾ ਜੀ, ਇੱਥੇ ਮੈਂ ਇੱਕ ਸਵਾਲ ਕਰਦਾ।
ਹਾਂਜੀ।
ਗੁਰਦੀਪ ਸਿੰਘ ਖੈੜਾ ਬਾਹਰ ਆਏ ਨੇ, ਇਹਨਾਂ ਨੂੰ ਬਾਹਰ ਲਿਆਉਣ ਵਾਲਾ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਹੈਗਾ ਜਾਂ ਕੌਮੀ ਇਨਸਾਫ ਮੋਰਚਾ ਜਿਹੜਾ ਚੰਡੀਗੜ੍ਹ ਲੱਗਿਆ ਉਹਨਾਂ ਦੀ ਦੇਣ ਨਾਲ ਆਇਆ, ਕਿਵੇਂ ਆਇਆ?
ਇਹ ਵੇਖੋ ਜੀ, ਇਹ ਆਏ ਹੈ ਜਿਹੜਾ ਚੰਡੀਗੜ੍ਹ ਮੋਰਚਾ ਲੱਗਿਆ ਹੈ, ਉਹਦੀ ਦੇਣ ਹੈ ਇਹਨਾਂ ਨੂੰ ਬਾਹਰ ਲਿਆਉਣ ਚ।
ਹੂੰ
ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ ਸੁਖਬੀਰ ਬਾਦਲ ਹੈ, ਸ਼੍ਰੋਮਣੀ ਕਮੇਟੀ ਹੈ, ਇਹ ਸਾਨੂੰ ਤਰੀਕ ਦੱਸਣ ਵੀ ਡੂਢ ਸਾਲ ਮੋਰਚਾ ਹੋ ਗਿਆ ਲੱਗਿਆ ਨੂੰ, ਵੀ ਇੱਕ ਵੀ ਬਾਦਲ ਦਲ ਦਾ ਬੰਦਾ ਉੱਥੇ ਗਿਆ ਇਹਨਾਂ ਨੂੰ ਛਡਾਉਣ ਵਾਸਤੇ?
ਜੀ, ਜੀ, ਜੀ।
ਉਲਟਾ ਵਿਰੋਧ ਕਰਦੇ ਆ ਵੀ ਇਹਨਾਂ ਨੂੰ ਨਾ ਛੱਡੋ।
ਹੂੰ
ਇਹ ਸਿੰਘ ਤਾਂ ਕਦੋਂ ਦੇ ਬਾਹਰ ਆ ਜਾਂਦੇ, ਪਰ ਇਹ ਇਹ ਅੰਦਰੋਂ ਨਹੀਂ ਸੀ ਨਿਕਲਣ ਦਿੰਦੇ। ਮਜੀਠੀਆ ਪਿੱਟਦਾ ਰਿਹਾ ਵੀ ਅੰਮ੍ਰਿਤਪਾਲ ਨੂੰ ਅਰੈਸਟ ਕਰੋ। ਇਹਦੀ ਭੈਣ ਨੰਨੀ ਛਾਂ ਪਾਰਲੀਮੈਂਟ ਚਾਹੁੰਦੀ ਰਹੀ ਵੀ ਇਹ ਪੰਜਾਬ ਦੇ ਹਾਲਾਤ ਖਰਾਬ ਕਰਦਾ ਅੰਮ੍ਰਿਤਪਾਲ, ਇਹਨੂੰ ਅਰੈਸਟ ਕਰੋ।
ਜੀ
ਸੁਖਬੀਰ ਬਾਦਲ ਦੀਆਂ ਵੀਡੀਓ ਵੀ ਇਹਨੂੰ ਅਰੈਸਟ ਕਰੋ।
ਹੂੰ
ਅੱਜ ਇਹ ਕਿਹੜੇ ਮੂੰਹ ਨਾਲ ਆਂਦੇ ਆ ਵੀ ਦੂਜਾ ਬੰਦੀ ਸਿੰਘ ਹੋ ਗਏ? ਇਹ ਬੰਦੀ ਸਿੰਘਾਂ ਨੂੰ ਜਿਹੜਾ ਇਹ ਖੇੜਾ ਰਿਹਾ ਹੋਇਆ ਨਾ, ਇਹ ਚੰਡੀਗੜ੍ਹ ਮੋਰਚੇ ਦੀ ਦੇਣ ਹੈ।
ਹੂੰ
ਉੱਥੋਂ ਦੀਆਂ ਸਰਕਾਰਾਂ ਛੱਡਦੀਆਂ, ਇਹ ਬਾਦਲ ਕੇ ਨਹੀਂ ਸੀ ਛੱਡਣ ਦਿੰਦੇ।
ਜੀ।
ਇਹਨਾਂ ਨੂੰ ਪਤਾ ਸੀ ਵੀ ਜੇ ਗਰਮ ਦਲਗੇ ਆ ਗਏ, ਇਹਨਾਂ ਨੇ ਸਾਨੂੰ ਰਾਜ ਨਹੀਂ ਕਰਨ ਦੇਣਾ।
ਬਾਬਾ ਜੀ, ਸਵਾਲ ਹੈਗਾ, ਬਾਬਾ ਬਕਾਲਾ ਸਾਹਿਬ ਵਿਖੇ ਜਦੋਂ ਇਹ ਕਾਨਫਰੰਸ ਦੇ ਵਿੱਚ ਗੁਰਦੀਪ ਸਿੰਘ ਖਹਿੜਾ ਸਟੇਜ ਤੇ ਬੋਲਦੇ ਸੀਗੇ, ਗੱਲ ਕਹਿੰਦੇ ਵੀ ਭਾਈ ਜਸਵੀਰ ਸਿੰਘ ਰੋਡੇ ਤੇ ਦਾਦੂਵਾਲ ਤੇ ਹੋਰ ਵੀ ਕਈ ਲੀਡਰ ਜਿਹੜੇ ਅਕਾਲੀ ਦਲ ਹੈਗੇ ਸੀਗੇ, ਜਿਹੜੇ ਲੀਡਰ ਸੀਗੇ ਵੱਡੇ ਵੱਡੇ ਸਿੱਖ ਆਗੂਆਂ ਦੇ, ਕਹਿੰਦੇ ਵੀ ਇਹ ਬਾਹਰ ਨਹੀਂ ਆਣ ਦੇ ਰਹੇ ਸੀਗੇ ਬੰਦੀ ਸਿੰਘਾਂ ਨੂੰ, ਇਹਨਾਂ ਦੀ ਕਰਕੇ ਇਹ ਕਹਿੰਦੇ ਵੀ ਇਹ ਇਹ ਹੈਗੇ ਗਦਾਰ ਹੈ।
ਦੇਖੋ ਜੀ, ਮੇਰਾ ਚੈਲੰਜ ਹੈ ਖੇੜੇ ਨੂੰ ਤੁਹਾਡੇ ਚੈਨਲ ਦੇ ਰਾਹੀਂ ਵੀ ਤੂੰ ਜਿਹੜੇ ਮਰਜ਼ੀ ਚੈਨਲ ਤੇ ਆ ਜਾ, ਦਾਦੂਵਾਲ ਦੇ ਸਬੂਤ ਮੈਂ ਲੈ ਆਉਣਾ।
ਹੂੰ ਜੀ
ਸਿੰਘ ਸਾਹਿਬਾਨ ਜਸਵੀਰ ਸਿੰਘ ਦੇ ਜਿਹੜੇ ਇਹਨੂੰ ਕਢਾਉਣ ਦੀ ਖਾਤਰ ਉਹਨੇ ਕਾਰਵਾਈਆਂ ਕੀਤੀਆਂ, ਉਹ ਮੈਂ ਲੈ ਆਉਣਾ।
ਹੂੰ
ਤੇ ਜਿਹੜੀਆਂ ਬਾਦਲ ਕਿਆਂ ਨੇ ਤੁਹਾਨੂੰ ਕਢਾਉਣ ਦੀ ਖਾਤਰ ਜਿਨ੍ਹਾਂ ਦੀ ਹੁਣ ਤੂੰ ਚਮਚਾਗਿਰੀ ਕਰਦਾ ਹੈ, ਉਹ ਉਹ ਖੇੜਾ ਸਾਹਿਬ ਤੂੰ ਲਾਇਆ।
ਜੀ।
ਆਪਾਂ ਸਟੇਜ ਤੇ ਖੜ ਜਾਂਦੇ ਆਂ, ਅਸੀਂ ਤੈਨੂੰ ਸਬੂਤ ਦੇ ਦਿਆਂਗੇ ਵੀ ਦਾਦੂਵਾਲ ਨੇ ਤੈਨੂੰ ਕਢਾਉਣ ਦੀ ਖਾਤਰ ਕੀ ਕਾਰਵਾਈ ਕੀਤੀ, ਸਿੰਘ ਸਾਹਿਬਾਨ ਜਸਵੀਰ ਸਿੰਘ ਰੋਡੇ ਨੇ ਕੀ ਕਾਰਵਾਈ ਕੀਤੀ, ਤੇ ਬਾਦਲ ਕਿਆਂ ਨੇ ਜਿਹੜੇ ਬੰਦੀ ਸਿੰਘ ਸੀ ਇਹਨਾਂ ਨੂੰ ਅੰਦਰ ਰੱਖਣ ਵਾਸਤੇ ਕੀ ਕਾਰਵਾਈ ਕੀਤੀ।
ਜੀ।
ਮੇਰਾ ਤੈਨੂੰ ਚੈਲੰਜ ਹੈ, ਜਦੋਂ ਚੈਲੰਜ ਦੇ ਵਿੱਚ ਤੂੰ ਮੈਨੂੰ ਚੈਲੰਜ ਕਰੇਗਾ ਮੈਂ ਤਿਆਰ ਬੈਠਾ ਹਾਂ, ਜਿਹੜੀ ਮਰਜ਼ੀ ਸਟੇਜ ਤੇ ਆ ਜਾ। ਪਰ ਜਿਵੇਂ ਰਾਜੋਆਣਾ ਦੀ ਭੈਣ ਨੂੰ ਮੂੰਹ ਦੀ ਖਾਣੀ ਪਈ ਹੈ ਨਾ ਇਹ ਖੇੜਾ ਸਾਹਿਬ ਤੂੰ ਚੰਦ ਤੇ ਥੁੱਕਿਆ ਤੇ ਉਹ ਥੁੱਕ ਤੇਰੀ ਮੂੰਹ ਦੇ ਵਿੱਚ ਆ ਕੇ ਡਿੱਗਿਆ ਤੇ ਤੈਨੂੰ ਲਾਹਨਤਾਂ ਪੈਣਗੀਆਂ ਜਿਹੜਾ ਤੂੰ ਜਸਵੀਰ ਸਿੰਘ ਰੋਡੇ ਤੇ ਜਿਨ੍ਹਾਂ ਦੇ ਬਾਰਾਂ ਤੇਰਾਂ ਜੀਵ ਸ਼ਹੀਦ ਹੋਏ ਕੌਮ ਦੀ ਖਾਤਰ, ਤੇ ਉਹਨਾਂ ਦੇ ਉੱਤੇ ਤੂੰ ਜਿਹੜੇ ਇਲਜ਼ਾਮ ਲਾ ਰਿਹਾ ਨਾ, ਇਹ ਤੇਰੇ ਵਾਸਤੇ ਤੈਨੂੰ ਇਹ ਸੋਭਾ ਗੱਲਾਂ ਨਹੀਂ ਦਿੰਦੀਆਂ।
ਜੀ, ਹੂੰ ਹੂੰ
ਜੋ ਸਿੱਖ ਕੌਮ ਨੂੰ ਦੇਣ ਵੀਹਵੀਂ ਸਦੀ ਦੇ ਮਹਾਨ ਯੋਧੇ ਬਾਬਾ ਜਰਨੈਲ ਸਿੰਘ ਦੀ ਹੈ, ਤੇ ਦੂਜੇ ਪਾਸੇ ਇਹਨਾਂ ਗਦਾਰਾ ਬਾਦਲਕਿਆਂ ਦੀ ਹੈ ਜਿਨ੍ਹਾਂ ਨੇ ਅਟੈਕ ਆਪ ਕਰਾਇਆ, ਬੰਦੀ ਸਿੰਘਾਂ ਨੂੰ ਜੇਲ੍ਹ 'ਚ ਆਪ ਰੱਖਿਆ ਸੁਮੇਧ ਸੈਣੀ ਨੇ।
ਜੀ, ਜੀ।
ਖੇੜਾ ਸਾਹਿਬ ਤੂੰ ਭੁੱਲ ਗਿਆ, ਤੁਹਾਡੀਆਂ ਧੀਆਂ ਭੈਣਾਂ ਦੇ ਮਿਰਚਾਂ ਪਾਉਂਦਾ ਰਿਹਾ ਸੁਮੇਧ ਸੈਣੀ। ਇਹ ਜਹਾਰਮ ਤੁਹਾਡੇ ਮੁੰਡਿਆਂ ਨੂੰ ਮਾਰਦਾ ਰਿਹਾ, ਚਾਰ ਮੁੰਡੇ ਨਕੋਦਰ ਮਾਰੇ, ਉਹਨਾਂ ਦੇ ਮੂੰਹ 'ਚ ਗੋਲੀਆਂ ਮਾਰੀਆਂ। ਖੇੜਾ ਸਾਹਿਬ ਤੂੰ ਭੁੱਲ ਗਿਆ, ਕੋਹ ਕੋਹ ਕੇ ਗੁਰਦੇਵ ਸਿੰਘ ਕੌਂਕੇ ਨੂੰ ਮਾਰਿਆ ਤੇ ਉਹਦੀ ਅੱਜ ਪੱਚੀ ਸਾਲ ਹੋ ਗਏ ਬਾਦਲ ਕੇ ਫੈਲ ਨੱਪੀ ਬੈਠੇ ਐ।
ਜੀ।
ਖੇੜਾ ਸਾਹਿਬ ਤੂੰ ਭੁੱਲ ਗਿਆ, ਪਤਾ ਨਹੀਂ ਤੈਨੂੰ ਕਿਹੜੀ ਮਿੱਠੀ ਇਹਨਾਂ ਨੇ ਇਹ ਚੂਰੀ ਖਵਾਤੀ ਹੈ ਚਾਰ ਛਿੱਲਰਾਂ ਦੀ, ਕਿ ਜਿਹੜਾ ਤੂੰ ਸ਼ਹੀਦ ਪਰਿਵਾਰਾਂ ਨੂੰ, ਜਿਵੇਂ ਜਸਵੀਰ ਸਿੰਘ ਰੋਡੇ ਦਾ ਪਰਿਵਾਰ ਹੈ, ਦਾਦੂਵਾਲ ਹੈ, ਭਾਵਾਂ ਦੀ ਅੱਜ ਜਿਹੜੇ ਹੁਣ ਇਹ ਬੀਜੇਪੀ ਨੂੰ ਕੋਸ-ਕੋਸ ਕੇ ਪਾਣੀ ਪੀਂਦੇ ਬਾਦਲ ਕੇ, ਕੀ ਪੰਤਾਲੀ ਸਾਲ ਇਹ ਬੀਜੇਪੀ ਦੇ ਨਾਲ ਨਹੀਂ ਰਹੇ, ਉਹਨਾਂ ਨੂੰ ਅੱਜ ਇਹ ਕੋਸ-ਕੋਸ ਕੇ ਕਹਿੰਦੇ ਆ ਇਹ ਆਰ ਐਸ ਐਸ ਹੈ, ਤੇ ਤੁਸੀਂ ਪੰਤਾਲੀ ਸਾਲ ਉਸੇ ਆਰਐਸਐਸ ਦੇ ਨਾਲ ਸਮਝੌਤੇ ਰੱਖੇ।
ਬਾਬਾ ਜੀ, ਇਸੇ ਗੱਲ ਤੇ ਇੱਕ ਸਵਾਲ ਹੈਗਾ, ਜਿਹੜੀ ਗੱਲ ਤੁਸੀਂ ਕੀਤੀ ਹੈਗੀ ਹੈ, ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਲੰਬੇ ਸਮੇਂ ਤੋਂ ਲੰਮੇ ਤੋਂ ਬੀਜੇਪੀ ਦੇ ਨਾਲ ਸਾਂਝ ਰਹੀ ਇਹਨਾਂ ਦੀ, ਲੇਕਿਨ ਅੱਜ ਕਹਿੰਦੇ ਵੀ ਹਜੂਰ ਸਾਹਿਬ ਤੇ ਬੀਜੇਪੀ ਆਰਐਸਐਸ ਨੇ ਕਬਜ਼ਾ ਕਰ ਲਿਆ ਜੀ, ਸ਼ਰਾਬ ਪੀਂਦਾ ਪ੍ਰਧਾਨ ਲੱਗਿਆ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਕਹਿੰਦੇ ਵੀ ਉਹਦੇ ਤੇ ਵੀ ਆਰਐਸਐਸ ਤੇ ਬੀਜੇਪੀ ਦਾ ਕਬਜ਼ਾ ਹੋ ਚੁੱਕਿਆ ਸਾਰਾ।
ਵੇਖੋ ਜੀ, ਜਿਹੜਾ ਮਨਜਿੰਦਰ ਸਰਸਾ ਹੈ ਉਹ ਇਹਨਾਂ ਦੀ ਸੱਜੀ ਬਾਂਹ ਹੈ, ਸਮਝ ਆ ਗਈ?
ਜੀ, ਹੂੰ
ਮਨਜਿੰਦਰ ਸਰਸੇ ਨੂੰ ਪ੍ਰਧਾਨ ਬਣਾਉਣ ਵਾਲਾ ਕੌਣ ਸੀ?
ਜੀ,
ਅਕਾਲੀ ਦਲ ਬਾਦਲ, ਸਮਝ ਆ ਗਈ? ਜੇ ਤਾਂ ਹੁਣ ਉਹ ਮੋਦੀ ਨਾਲ ਚਲਾ ਗਿਆ, ਉਹ ਆਰਐਸਐਸ ਦਾ ਬਣ ਗਿਆ।
ਹੂੰ ਹੂੰ ਜੀ।
ਜਦੋਂ ਪੰਤਾਲੀ ਸਾਲ ਤੁਸੀਂ ਆਰਐਸਐਸ ਦੇ ਨਾਲ ਰਹੇ ਹੈ, ਉੱਨੀ ਸੌ ਛਿਆਹਠ ਦੇ ਵਿੱਚ ਇਹਨਾਂ ਨੇ ਜਦੋਂ ਪੰਜਾਬੀ ਸੂਬਾ ਬਣਿਆ, ਸਿਗਰਟਾਂ ਪੀਤੀਆਂ, ਡਾਂਗਾਂ ਦੇ ਨਾਲ ਬੀੜੀਆਂ ਬੰਨੀਆਂ, ਉਹ ਨਾਅਰੇ ਕੀ ਮਾਰਦੇ ਸੀ?
ਹੂੰ
ਬੀੜੀ ਸਿਗਰਟ ਪੀਵਾਂਗੇ ਔਰ ਜੀਵਾਂਗੇ, ਕੜਾ ਕਿਰਪਾਨ ਕੱਛਾ ਇਹਨੂੰ ਭੇਜੋ ਪਾਕਿਸਤਾਨ।
ਜੀ। ਜੀ।
ਉਹਨਾਂ ਦੇ ਨਾਲ ਸੁਖਬੀਰ ਬਾਦਲ ਤੁਹਾਡੇ ਸਮਝੌਤੇ ਰਹੇ। ਲਾਲ ਕ੍ਰਿਸ਼ਨ ਅਡਵਾਨੀ ਨੇ ਅਟੈਕ ਕਰਾਇਆ, ਉਹਨੇ ਕਿਤਾਬ ਲਿਖੀ ਵੀ ਅਸੀਂ ਜੇ ਨਾ ਅਗੇ ਨੂੰ ਕਹਿੰਦੇ ਤੇ ਇੰਦਰਾ ਅਟੈਕ ਨਹੀਂ ਸੀ ਕਰਦੀ।
ਹੂੰ
ਉਸੇ ਆਰਐਸਐਸ ਨਾਲ ਤੁਹਾਡੇ ਸਮਝੌਤੇ ਰਹੇ। ਜਿਹੜੀ ਆਰਐਸਐਸ ਦੇ ਹਰਬੰਸ ਲਾਲ ਖੰਨਾ ਡਾਕਟਰ ਸੀ ਅੰਮ੍ਰਿਤਸਰ ਦਾ, ਉਹਨੇ ਰਾਮਦਾਸ ਮਹਾਰਾਜ ਦੀ ਫੋਟੋ ਸਟੇਸ਼ਨ ਤੋਂ ਲਾਹ ਕੇ ਥੱਲੇ ਸੁੱਟ ਕੇ ਉੱਤੇ ਪਿਸ਼ਾਬ ਕੀਤਾ, ਉੱਤੇ ਸਿਗਰਟਾਂ ਮਾਰੀਆਂ, ਤੇ ਤੁਸੀਂ ਉਹਦਾ ਬੁੱਤ ਤੇਰੇ ਪਿਓ ਨੇ ਆਪ ਜਾ ਕੇ ਲਾਇਆ ਸੀ, ਜਿਹਨੇ ਮਹਾਰਾਜ ਦੀ ਫੋਟੋ ਭੰਨੀ ਸੀ।
ਜੀ।
ਆਰਐਸਐਸ ਦੇ ਤੁਸੀਂ ਬੁੱਤ ਲਾਏ। ਫਿਰ ਜਿਹੜਾ ਉੱਥੋਂ ਦਾ ਹੁਣ ਮਾਰਿਆ ਸੂਰੀ, ਜਦੋਂ ਸੂਰੀ ਮਾਰਿਆ ਤੇ ਤੇਰਾ ਸਾਲਾ ਕਹਿੰਦਾ ਸੀ ਵੀ ਉਹ ਬੰਦਾ ਬਹੁਤ ਚੰਗਾ ਸੀ, ਮੈਂ ਉਹਦੇ ਘਰੇ ਜਾਊਂਗਾ, ਵੀ ਉਹਨੂੰ ਮਾਰਨੀ ਮਾਰਨਾ ਨਹੀਂ ਸੀ।
ਹੂੰ ਜੀ।
ਜਿਹੜਾ ਕਹਿੰਦਾ ਸੀ ਮੈਂ ਸਿੱਖਾਂ ਦੀਆਂ ਕੁੜੀਆਂ ਵੀ ਘਰੇ ਰੱਖਦਾ, ਸਿੱਖਾਂ ਦੀਆਂ ਮੈਂ ਧੀਆਂ ਭੈਣਾਂ ਨਾਲ ਬਲਾਤਕਾਰ ਕਰਦਾ, ਉਹਨਾਂ ਨਾਲ ਤਾਂ ਤੇਰੇ ਸਾਲੇ ਦੇ ਵੀ ਸੰਬੰਧ, ਤੇਰੇ ਵੀ ਸੰਬੰਧ, ਤੇ ਤੂੰ ਅੱਜ ਕਿਹੜੇ ਮੂੰਹ ਦੇ ਨਾਲ ਜਸਵੀਰ ਸਿੰਘ ਰੋਡੇ ਨੂੰ ਤੇ ਦਾਦੂਵਾਲ ਨੂੰ ਕਹਿਣਾ ਵੀ ਆਰਐਸਐਸ ਦੇ, ਆਰਐਸਐਸ ਨੂੰ ਪੰਜਾਬ 'ਚ ਲਿਆਉਣ ਵਾਲਾ ਤੇਰਾ ਪਿਓ ਹੈ।
ਜੀ।
ਇਹਨਾਂ ਨੂੰ ਇੱਕ ਵੀ ਸੀਟ ਨਹੀਂ ਸੀ ਮਿਲਦੀ, ਇਹ ਤੁਹਾਡੀਆਂ ਗਦਾਰੀਆਂ ਕੀਤੀਆਂ ਹੋਈਆਂ ਤੇ ਇਹਨਾਂ ਨੂੰ ਅਠਾਰਾਂ ਸੀਟਾਂ ਮਿਲੀਆਂ, ਤੇ ਐਨਕੀ ਨਹੀਂ ਮਿਲ ਗਈ ਇਹਨਾਂ ਨੂੰ ਕੋਈ ਸੀਟ, ਐਨਕੀ ਨਹੀਂ ਮਿਲੀ, ਤੁਹਾਨੂੰ ਨਹੀਂ ਕੋਈ ਮਿਲੀਗੀ, ਤੁਹਾਨੂੰ ਨਹੀਂ ਮਿਲੀ।
ਜੀ। ਹੂੰ ਹੂੰ
ਇਹ ਤੁਹਾਡੀਆਂ ਗਦਾਰੀਆਂ ਕਰਕੇ ਆਰਐਸਐਸ ਦੇ ਤੇ ਪੈਰ ਲੱਗੇ ਸੀ ਇਹ, ਕਿ ਜਿਨ੍ਹਾਂ ਨੇ ਸਿੱਖੀ ਦਾ ਘਾਣ ਜਿੰਨਾ ਤੇਰੇ ਪਿਓ ਨੇ ਤੇ ਤੂੰ ਕੀਤਾ ਹੈ। ਤੂੰ ਹੁਣ ਮੂੰਹ ਮੰਨਦਾ ਹੈ ਵੀ ਜੋ ਗੁਨਾਹ ਕੀਤੇ ਅਸੀਂ ਸਾਡੀ ਝੋਲੀ 'ਚ ਪਾ ਦੇ।
ਤੇ ਫਿਰ ਤੂੰ ਇਹ ਵੀ ਮੰਨ ਵੀ ਮੈਂ ਸਰਸੇ ਜਾਂਦਾ ਰਿਹਾ। ਦੋ ਹਜ਼ਾਰ ਸੱਤ ਚ ਹੁਕਮਨਾਮਾ ਜਾਰੀ ਹੋਇਆ ਵੀ ਇਹਨਾਂ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਤੇ ਪਰ ਡੇਰਾ ਪ੍ਰੇਮੀ ਮੰਨ ਰਹੇ ਆ ਵੀ ਸਾਡੇ ਡੇਰੇ ਚ ਆਉਂਦਾ ਰਿਹਾ, ਤੇ ਜੇ ਤੂੰ ਨਹੀਂ ਜਾਂਦਾ ਰਿਹਾ, ਤੂੰ ਮੁੱਕਰਦਾ ਹੈ, ਤੇ ਮੇਰਾ ਤੈਨੂੰ ਚੈਲੰਜ ਹੈ, ਇੱਕ ਮੁੰਡਾ ਤੇਰਾ ਅਕਾਲ ਤਖਤ ਤੇ ਜਾ ਕੇ ਸਹੁੰ ਖਾ ਵੀ ਮੈਂ ਨਹੀਂ ਨਹੀਂ ਡੇਰੇ 'ਤੇ ਜਾਂਦਾ ਰਿਹਾ, ਵੀ ਮੈਂ ਨਹੀਂ ਸਰਸੇ ਨੂੰ ਮਿਲਦਾ ਰਿਹਾ।
ਜੀ
ਜਿਹੜੇ ਸਰਸੇ ਵਾਲਿਆਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਿਆ ਤੇ ਤੁਸੀਂ ਉਹਨਾਂ ਇੱਕ ਵੀ ਸਰਸੇ ਵਾਲੇ ਨੂੰ ਹੱਥ ਨਹੀਂ ਪਾਉਣ ਦਿੱਤਾ, ਤੇ ਅੱਜ ਉਹੀ ਸਰਸੇ ਵਾਲੇ ਮੰਨਦੇ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਅਸੀਂ ਕੀਤੀਆਂ।
ਜੀ। ਸੋ ਬਾਬਾ ਜੀ, ਅਖੀਰਲਾ ਸਵਾਲ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਹਰੇਕ ਸਟੇਜ ਤੇ ਇੱਕੋ ਹੀ ਗੱਲ ਕਹਿੰਦਾ, ਕਹਿੰਦਾ ਵੀ ਸਾਡੇ ਵਕਤ ਜਿਹੜੀਆਂ ਬੇਅਦਬੀਆਂ ਹੋਈਆਂ, ਸਾਡੇ ਤੇ ਬੜੇ ਵੱਡੇ ਵੱਡੇ ਆਰੋਪ ਲਗਾਏ ਗਏ ਤੇ ਸਾਡੇ ਤੇ ਦੋਸ਼ ਲੱਗੇ ਸ਼੍ਰੋਮਣੀ ਅਕਾਲੀ ਦਲ ਤੇ। ਸੋ ਕਹਿੰਦਾ ਵੀ ਜਿਹੜੀ ਹੁਣ ਬੇਅਦਬੀਆਂ ਹੋ ਰਹੀਆਂ, ਕਹਿੰਦਾ ਸਾਲ ਦੇ ਵਿੱਚ ਕਹਿੰਦਾ ਬਹੁਤ ਜ਼ਿਆਦਾ ਬੇਅਦਬੀਆਂ ਹੋਈਆਂ, ਉਸ ਬੇਅਦਬੀਆਂ ਦਾ ਕੌਣ ਜ਼ਿੰਮੇਵਾਰ ਹੈ? ਕਹਿੰਦਾ ਵੀ ਜਿਹੜੇ ਪਹਿਲਾਂ ਰੌਲਾ ਪਾਉਂਦੇ ਸੀ ਵੱਡੇ ਵੱਡੇ ਚੋਲਿਆਂ ਵਾਲੇ ਬੰਡ, ਦਾਦੂਵਾਲ, ਜਸਵੀਰ ਸਿੰਘ ਰੋਡੇ, ਕਹਿੰਦਾ ਵੀ ਇਹ ਗਦਾਰ ਅੱਜ ਕਿਉਂ ਨਹੀਂ ਬੋਲਦੇ? ਕਹਿੰਦਾ ਅੱਜ ਬੇਅਦਬੀਆਂ ਹੁੰਦੀਆਂ, ਅੱਜ ਕਿੱਥੇ ਲੁਕੇ ਹੋਏ? ਕਹਿੰਦਾ
ਜੇਕਰ ਉਸ ਵੇਲੇ ਪ੍ਰੇ ਡੇਰਾ ਪ੍ਰੇਮੀਆਂ ਦੇ ਝੰਡੇ ਪਾੜੇ ਹੁੰਦੇ, ਇਹਨਾਂ ਦੇ ਝੰਡੇ ਪਾੜ ਕੇ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਹੁੰਦੀਆਂ ਤੇ ਦੁਬਾਰੇ ਕਿਸੇ ਦੀ ਜ਼ਰੂਰਤ ਨਹੀਂ ਸੀ।
ਹੂੰ ਜੀ।
ਇਹ ਜਸਵੀਰ ਸਾਰੀ ਸਿੱਖ ਕੌਮ ਨੇ ਠੇਕਾ ਨਹੀਂ ਲਿਆ ਵੀ ਗੁਰੂ ਘਰਾਂ ਦੇ ਉੱਤੇ ਗੋਲਕ ਦੇ ਉੱਤੇ ਸੱਪ ਤੁਸੀਂ ਬਣ ਕੇ ਬੈਠੇ ਆ, ਅੱਠ ਅੱਠ ਲੱਖ ਰੁਪਇਆ ਇੱਕ ਇੱਕ ਬੰਦੇ ਦੀ ਤਨਖਾਹ ਤੁਸੀਂ ਲਵੋ ਤੇ ਡਾਂਗਾਂ ਦੂਜੀ ਕੌਮ ਖਾਵੇ।
ਜੀ। ਜੀ ਹੂੰ
ਜੇ ਤੁਸੀਂ ਗੁਰੂ ਘਰ ਨੂੰ ਖਾਂਦੇ ਆ ਤੇ ਫਿਰ ਸਿਰ ਦਿਓ। ਤੁਸੀਂ ਹੁਣ ਮੰਨਦੇ ਆ ਨਾ ਵੀ ਅਸੀਂ ਬੇਅਦਬੀਆਂ ਦੇ ਦੋਸ਼ੀ, ਅਸੀਂ ਉਹ ਬੰਦੇ ਨਹੀਂ ਫੜੇ।
ਹੂੰ
ਜੇ ਜੇਕਰ ਤੁਸੀਂ ਦੋਸ਼ੀ ਐ ਤੇ ਹੁਣ ਫਿਰ ਕਿਹੜੇ ਮੂੰਹ ਨਾਲ ਕਹਿੰਦੇ ਵੀ ਬੇਅਦਬੀਆਂ ਰੁਕਦੀਆਂ ਨਹੀਂ? ਜਦੋਂ ਟਾਈਮ ਸੀ ਰੋਕਣ ਦਾ, ਇਹ ਉਦੋਂ ਤੁਸੀਂ ਨਹੀਂ ਰੋਕੀਆਂ। ਲੋਕ ਵਾਧੇ ਵਾਧੇ ਗਾਂਹ ਵਾਧੇ ਗਏ ਗਏ।
ਤੁਹਾਡਾ ਕਾਨੂੰਨ ਸੀ, ਤੁਹਾਡੀ ਸਰਕਾਰ ਸੀ।
ਇਹ ਕਾਨੂੰਨ ਬਣਾਉਂਦੇ ਤਿੰਨ ਸੌ ਦੋ ਦਾ ਬਣਾਉਂਦੇ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਪਾੜਦਾ ਉਹਨੂੰ ਤਿੰਨ ਸੌ ਦੋ ਦੇ ਵਿੱਚ ਫਾਂਸੀ ਦਿੱਤੀ ਜਾਊਗੀ।
ਜੀ।
ਕਿਸੇ ਦੀ ਜ਼ਰੂਰਤ ਨਹੀਂ ਸੀ ਪੈਂਦੀ। ਨਾ ਕਾਨੂੰਨ ਬਾਦਲ ਨੇ ਬਣਾਇਆ, ਨਾ ਬੁੜੀਆਂ ਦਾ ਯਾਰ ਕੈਪਟਨ ਅਮਰਿੰਦਰ ਸਿੰਘ ਸੀ ਉਹਨੇ ਬਣਾਇਆ, ਨਾ ਆਪ ਵਾਲੇ ਅੱਜ ਬਣਾ ਰਹੇ ਹੈ।
ਜੀ ਹੂੰ ਜੀ।
ਇਹ ਤਾਂ ਹੀ ਮਹਾਰਾਜ ਦੀਆਂ ਬੇਅਦਬੀਆਂ ਨਹੀਂ ਰੋਕ ਰਹੀਆਂ। ਇਹ ਕਾਨੂੰਨ ਇਹਨਾਂ ਨੂੰ ਇਜਾਜ਼ਤ ਦੇ ਦਿੰਦਾ। ਦੋ ਸੌ ਪਚਾਨਵੇਂ ਲਾਈ, ਪੰਦਰਾਂ ਦਿਨਾਂ ਚ ਬੰਦਾ ਘਰੇ ਆ ਜਾਂਦਾ, ਨਾਲੇ ਉਹਨੂੰ ਸੈਂਟਰ ਚੋਂ ਪੈਸੇ ਮਿਲ ਜਾਂਦੇ ਆ।
ਨਹੀਂ ਬਾਬਾ, ਦੋ ਸੌ ਪਚਾਨਵੇਂ ਨੂੰ ਵੀ ਬਦਲ ਦਿੱਤਾ, ਦੋ ਸੌ ਨੜਿਨਵੇਂ ਕਰਤੀ ਕਹਿੰਦੇ।
ਬਸ ਵੀ ਉਹ ਇੱਕ ਮਹੀਨੇ ਚ ਬਾਹਰ ਆ ਜਾਂਦੇ ਆ ਤੇ ਉਹ ਬੰਦੇ ਦੇ ਹੌਸਲੇ ਵੱਧ ਜਾਂਦੇ, ਉਹਨੂੰ ਪਤਾ ਹੋਵੇ ਵੀ ਮੇਰੇ ਫਾਂਸੀ ਦਾ ਫੰਦਾ ਗਲ 'ਚ ਪੈਣਾ।
ਹੂੰ ਹੂੰ
ਅੱਜ ਜਿਵੇਂ ਹੁਣ ਖੰਨੇ ਉਹਨਾਂ ਦੇ ਮੰਦਿਰ ਦੀ ਬੇਅਦਬੀ ਹੋਈ ਹੈ, ਉਹਨਾਂ ਦਾ ਇੰਨਾ ਏਕਾ ਸੀ, ਉਹਨਾਂ ਨੇ ਅੱਠਾਂ ਦਿਨਾਂ 'ਚ ਬੰਦੇ ਫੜਾ ਲਏ।
ਜੀ
ਅੱਠਾਂ ਦਿਨਾਂ 'ਚ ਬੰਦੇ ਉਹਨਾਂ ਨੂੰ ਨੇਪਾਲ ਤੋਂ ਫੜ ਕੇ ਪੁਲਿਸ ਲੈ ਆਈ ਹੈ, ਚਾਂਦੀ ਵੀ ਫੜੀ ਗਈ, ਬੰਦੇ ਵੀ ਫੜੇ ਗਏ।
ਬੰਦੇ ਵੀ ਫੜੇ ਗਏ, ਚਾਂਦੀ ਵੀ ਮਿਲ ਗਈ।
ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਕਾਤਲ ਉਹ ਕਿਉਂ ਨਹੀਂ ਫੜੇ ਜਾਂਦੇ?
ਉਹ ਕਿਉਂ ਨਹੀਂ ਫੜੇ ਜਾਂਦੇ? ਵੀ ਜਿਨ੍ਹਾਂ ਦਾ ਇੱਕ ਹੈ ਉਹ ਉਹ ਆਪਦੇ ਸਾਰਾ ਕੁਝ ਉਹਨੂੰ ਸਜ਼ਾ ਵੀ ਦਿਵਾਉਣਗੇ, ਪਰ ਅਸੀਂ ਤਾਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਈ ਜਾਂਦੇ।
ਜੀ। ਜੀ। ਹੂੰ
ਜਿਹੜਾ ਪੰਥ ਦੀ ਕੋਈ ਗੱਲ ਕਰਦਾ ਉਹ ਆਰ ਐਸ ਐਸ ਦਾ, ਉਹ ਬੀਜੇਪੀ ਦਾ। ਇਹ ਇਹ ਬਾਦਲ ਦੇ ਕੰਡੇ ਬੀਜੇ ਹੋਏ ਇਹ ਕੌਮ ਤੋਂ ਬੜੇ ਸਾਲ ਨਹੀਂ ਨਿਕਲਨੇ। ਪਰ ਇੱਕ ਗੱਲ ਹੈ, ਇਹਨਾਂ ਦੇ ਨਾ ਪਰਿਵਾਰ ਦੀ ਅਰਦਾਸ ਮਹਾਰਾਜ ਬਹੁਤ ਨੇੜੇ ਹੋ ਕੇ ਸੁਣਦਾ ਹੈ।
ਜੀ।
ਬੀਬਾ ਨੇ ਗੱਲ ਕਹੀ ਸੀ ਵੀ ਜੇ ਅਸੀਂ ਬੇਅਦਬੀ ਕਰਾਈ ਹੈ, ਚਾਹੇ ਵਿੱਚ ਉਹਦਾ ਹੱਥ ਹੈ, ਤੇ ਸਾਡਾ ਕੱਖ ਨਾ ਰਹੇ, ਤੇ ਮਹਾਰਾਜ ਨੇ ਐਨ ਸਾਫ਼ ਕਰਤੇ ਹੈ।
ਹੂੰ ਹੂੰ ਜੀ। ਜੀ।
ਤੇ ਮੇਰੀ ਬੇਨਤੀ ਹੈ ਬੀਬਾ ਜੀ ਨੂੰ ਇੱਕ ਵਾਰੀ ਅਰਦਾਸ ਹੋਰ ਕਰਦੇ ਵੀ ਜਿਹੜੀ ਕੋਈ ਕਸਰ ਰਹਿੰਦੀ ਹੈ ਨਾ, ਤੁਸੀਂ ਮੰਨ ਤਾਂ ਗਏ ਵੀ ਬੇਅਦਬੀਆਂ ਸਾਰੀਆਂ ਅਸੀਂ ਕਰਾਈਆਂ, ਤੇ ਇੱਕ ਅਰਦਾਸ ਹੋਰ ਕਰਦੇ ਵੀ ਜਿਹੜੀ ਮਾੜੀ ਮੋਟ ਕਸਰ ਰਹਿੰਦੀ ਹੈ ਮਹਾਰਾਜ ਇਹ ਵੀ ਇਹ ਪੂਰੀ ਕਰਦੇ ਤੇ ਇਹ ਪਰਿਵਾਰ ਸਿੱਖ ਕੌਮ ਦੇ ਗਲੋਂ ਲਹਿ ਜੇ ਤੇ ਸਿੱਖ ਪੰਥ ਦਾ, ਸ਼ਹੀਦਾਂ ਦਾ, ਗੁਰੂ ਗ੍ਰੰਥ ਸਾਹਿਬ ਦਾ ਕੋਈ ਨਾ ਕੋਈ ਮਾਣ ਸਨਮਾਨ ਸਾਡਾ ਰਹਿ ਜੇ।
ਬਾਬਾ ਜੀ, ਇੱਕ ਛੋਟਾ ਜਿਹਾ ਸਵਾਲ ਹੈਗਾ। ਸੁਖਬੀਰ ਬਾਦਲ ਇੱਕ ਗੱਲ ਕਰਦੇ ਨੇ ਜਦੋਂ ਵੀ ਕਿਤੇ ਬੋਲਦੇ ਸਟੇਜ ਤੇ, ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਮੈਂ ਖਤਮ ਨਹੀਂ ਹੋਣ ਦਿਆਂਗਾ, ਕਹਿੰਦਾ ਵੀ ਢਾਲ ਬਣ ਕੇ ਮੈਂ ਤੁਹਾਡੇ ਨਾਲ ਖੜਿਆ। ਇਸ ਨੂੰ ਕਿਵੇਂ ਵੇਖਦੇ ਹੋ?
ਵੇਖੋ ਜੀ, ਜਿਹੜੀ ਸੁਖਬੀਰ ਬਾਦਲ ਦੀ ਦੇਣ ਹੈ ਵੀ ਅਕਾਲੀ ਦਲ ਨੂੰ ਖੜਾ ਕਰਨ ਦਾ, ਉਹ ਤਿੰਨਾਂ ਇਲੈਕਸ਼ਨਾਂ ਦੇ ਵਿੱਚ, ਚੌਂ ਇਲੈਕਸ਼ਨਾਂ ਦੇ ਵਿੱਚ ਸਾਹਮਣੇ ਆ ਗਿਆ।
ਜੀ ਹੂੰ
ਇਹਨਾਂ ਦਾ ਪੀਏ ਰਿਹਾ, ਦੂਜਾ ਇੱਥੋਂ ਦਾ ਸੀਗਾ ਆਪਣਾ ਗਿੱਦੜ ਦੇ ਕੋਲ ਦਾ ਮੁੰਡਾ, ਤੇ ਉਹ ਹੁਣ ਦੋਹੀਂ ਹੱਥੀਂ ਪਿੱਟਦਾ ਹੈ, ਚਰਨਜੀਤ ਜਿਹਨੂੰ ਬਰਾੜ ਕਹਿੰਦੇ ਆ, ਵੀ ਦਸ ਦਸ ਮੀਟਿੰਗਾਂ ਮੇਰੀਆਂ ਸਰਸੇ ਨਾਲ ਹੁੰਦੀਆਂ ਰਹੀਆਂ, ਕਰਾਉਂਦਾ ਰਿਹਾ।
ਹੂੰ
ਤੇ ਇਹਦੇ ਹੁਣ ਜਿਹੜੇ ਉਹ ਵਿੱਚੋਂ ਆਰਡਰ ਨਿਖਰੇ ਆ ਚੰਦੂ ਮਾਜਰੇ ਵਰਗੇ ਬਾਗੀ ਧੜਾ, ਤੇ ਮਹਾਰਾਜ ਨੇ ਐਨ ਜਮਾ ਫੈਸਲੇ ਕਰਤੇ।
ਬਾਗੀ ਧੜਾ, ਹੂੰ
ਜਿਵੇਂ ਗਾਂ ਰੰਭਦੀ ਆ ਨਾ ਤੇ ਮੈਂਹ ਰੰਭਦੀ ਆ, ਦੂਜੇ ਪਿੰਡ ਪਹੁੰਚ ਜਾਂਦੀ ਹੈ। ਹੁਣ ਤਾਂ ਇਹ ਮੈਂਹ ਵਾਂਗੂ ਰੰਭਦੇ ਫਿਰਦੇ ਐ ਵੀ ਮਹਾਰਾਜ ਸਾਥੋਂ ਗਲਤੀਆਂ ਹੋਈਆਂ, ਸਾਨੂੰ ਬਖਸ਼ ਲੈ, ਪਰ ਬਖਸ਼ੇ ਨਹੀਂ ਜਾਣੇ। ਇਸ ਪਰਿਵਾਰ ਦਾ ਜੋ ਹਾਲ ਹੋਊਗਾ ਨਾ ਔਰੰਗਜ਼ੇਬ ਵਾਂਗੂ, ਜਿਵੇਂ ਔਰੰਗਜ਼ੇਬ ਦਾ ਕੋਈ ਦੀਵਾ ਨਹੀਂ ਜਗਾਉਂਦੇ, ਤੁਹਾਡੇ ਜਿਉਂਦੇ ਜਿਉਂਦੇ ਤੁਸੀਂ ਕਹੋਗੇ ਵੀ ਇਹਨਾਂ ਦਾ ਨਾਂ ਲੈਣੋਂ ਦੁਨੀਆ ਹਟ ਜੂਗੀ। ਜਿਹੜੀ ਇਹਨਾਂ ਨੇ ਗੁਰੂ ਮਹਾਰਾਜ ਦੀ ਅਕਾਲ ਤਖਤ ਦੇ ਉੱਤੇ ਗੋਲੇ ਮਰਾਏ, ਬੱਚੇ ਮਰਾਏ ਐ, ਧਰਮੀ ਫੌਜੀਆਂ ਦਾ ਨੁਕਸਾਨ ਕਰਾਇਆ ਹੈ, ਉਹਨਾਂ ਨੂੰ ਜੇਲ੍ਹਾਂ ਕਰਾਈਆਂ, ਇਹ ਕਿਸੇ ਤੋਂ ਭੁੱਲੀਆਂ ਨਹੀਂ, ਸਭ ਲੋਕ ਜਾਣਦੇ ਐ। ਹੁਣ ਮੀਡੀਆ ਯੁੱਗ ਹੈ, ਅਗਲੀਆਂ ਗੱਲਾਂ ਹੈ ਨਹੀਂ ਗਈਆਂ, ਤੇ ਹੁਣ ਤਾਂ ਗੁਰੂ ਮਹਾਰਾਜ ਨੇ ਫੈਸਲੇ ਕਰਤੇ ਤੇ ਉਹਨੇ ਕਰ ਦੇਣੇ।
ਬਾਬਾ ਹਮੀਰ ਸਿੰਘ ਜੀ, ਸਵਾਲ ਹੈਗਾ ਇੱਕ ਨਾਲ ਹੋਰ ਸਵਾਲ ਯਾਦ ਆ ਗਿਆ ਵੀ ਜਿਹੜਾ ਮੁਆਫੀਨਾਮਾ ਸੁਖਬੀਰ ਬਾਦਲ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਦਿੱਤਾ, ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜਾ ਮੁਆਫੀਨਾਮਾ, ਜਿਹੜਾ ਜਿਹੜੀ ਸਜ਼ਾ ਬਣਦੀ ਸੀ, ਜਿਹੜਾ ਐਲਾਨ ਕਰਨਾ ਸੀ ਸੰਗਤਾਂ ਦੇ ਵਿੱਚ, ਉਹ ਲਟਕਦਾ ਹੀ ਰਹੇਗਾ ਜਾਂ ਕੁਝ ਸਾਹਮਣੇ ਕੁਝ ਆਏਗਾ?
ਬਿਲਕੁਲ ਨਾ ਅੱਜ ਆਵੇ ਨਾ ਕੱਲ੍ਹ ਆਵੇ।
ਜੀ ਜੀ।
ਜਿਹੜਾ ਰਘਬੀਰ ਸਿੰਘ ਹੈ ਅਕਾਲ ਤਖਤ ਦਾ ਜਥੇਦਾਰ, ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੀ ਨਹੀਂ।
ਹੂੰ
ਜਿਹੜਾ ਆ ਬੁੜੀ ਮੂੰਹਾਂ ਜਿਹਾ ਹੈਗਾ ਹਰਪ੍ਰੀਤ ਦਮਦਮਾ ਸਾਹਿਬ ਦਾ ਜਥੇਦਾਰ, ਇਹ ਮਹਾਰਾਜ ਨੂੰ ਮੰਨਦਾ ਹੀ ਨਹੀਂ, ਜਿਹਨੂੰ ਪੀ ਐਚ ਡੀ ਇਹ ਕਹਿੰਦੇ ਆ।
ਜੀ ਜੀ
ਡੂਢ ਸਾਲ ਮੋਰਚਾ ਲੱਗਿਆ ਰਿਹਾ ਬਰਗਾੜੀ, ਇਹ ਇੱਥੇ ਸਾਡੇ ਮੁਕਤਸਰ ਹੁੰਦਾ ਸੀ, ਇੱਥੋਂ ਸਾਰਾ ਪੰਤਾਲੀ ਕਿਲੋਮੀਟਰ ਹੈ ਬਰਗਾੜੀ।
ਜੀ ਹੂੰ
ਇੱਕ ਦਿਨ ਵੀ ਦੱਸੇ ਵੀ ਉੱਥੇ ਬਰਗਾੜੀ ਗਿਆ ਹੈ, ਉੱਥੋਂ ਅੱਸੀ ਕਿਲੋਮੀਟਰ ਦਮਦਮਾ ਸਾਹਿਬ ਹੈ, ਇੱਕ ਦਿਨ ਵੀ ਦੱਸੇ ਬਰਗਾੜੀ ਗਿਆ।
ਜੀ
ਉਸ ਪਰਿਵਾਰ ਨੂੰ ਜਾ ਕੇ ਮਿਲਿਆ ਜਿਹਦੇ ਮੁੰਡੇ ਸ਼ਹੀਦ ਹੋਏ। ਉਸ ਜਿਹੜਾ ਉੱਥੋਂ ਦਾ ਗੁਰਸੇਵ ਸਿੰਘ ਫੌਜੀ ਹੈ, ਜਿਹਨੇ ਪ੍ਰੇਮੀਆਂ ਨੂੰ ਅਗਵਾਈ ਦੇ ਕੇ ਸਜ਼ਾ ਕਰਾਈ ਹੈ, ਉਹ ਇਹਦੇ ਕੋਲੇ ਗਿਆ ਹਰਪ੍ਰੀਤ ਕੋਲੇ ਵੀ ਮੈਂ ਗਰੀਬ ਬੰਦਾ, ਮੇਰੀ ਕੋਈ ਮਦਦ ਕਰੋ, ਨਾਲੇ ਮੈਨੂੰ ਡਰ ਹੈ ਮੈਨੂੰ ਮਾਰ ਨਾ ਦੇਣ, ਮੇਰੇ ਨੂੰ ਕੋਈ ਬਾਡੀਗਾਰਡ ਦਿਓ।
ਹੂੰ
ਉਹਨਾਂ ਨੇ ਕੀ ਕੀਤਾ, ਤੂੰ ਆਂਹਦਾ ਮੈਂ ਅਗਵਾਈ ਦਿੱਤੀ ਹੈ, ਤੇ ਆਂਹਦਾ ਵੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੋਲਿਆ ਤੇ ਹੋਰ ਅਗਵਾਈ ਨਹੀਂ ਦਿੰਦੇ, ਤੇ ਤੂੰ ਆਂਹਦਾ ਕਿਉਂ ਅਗਵਾਈ ਦਿੰਦਾ?
ਹੂੰ ਜੀ ਜੀ
ਇਹਦਾ ਉਹਨੂੰ ਰੋਕਦਾ ਸੀ ਤੂੰ ਡੇਰਾ ਪ੍ਰੇਮੀਆਂ ਤੇ ਅਗਵਾਈ ਨਾ ਦੇ।
ਜੀ
ਇਹ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਜੇ ਮੰਨਦੇ ਹੁੰਦੇ, ਇਹ ਕਹਿੰਦੇ ਵੀ ਫੌਜੀਆ ਸਿਰ ਵੱਢ ਕੇ ਆ ਜਾ ਤੇ ਅਸੀਂ ਬੈਠੇ ਆਂ, ਇਹ ਤਾਂ ਆਂਹਦਾ ਸੀ ਤੂੰ ਉਹਨਾਂ ਤੇ ਅਗਵਾਈ ਨਾ ਦੇਵੇ।
ਜੀ
ਉਹ ਅੱਜ ਵੀ ਫੌਜੀ ਬੈਠਾ, ਮੇਰਾ ਇਹਨੂੰ ਬੁੜੀ ਮੂੰਹ ਜਿਹਨੂੰ ਮੇਰਾ ਚੈਲੰਜ ਹੈ, ਤੂੰ ਕਿਸੇ ਡਿਬੇਟ ਤੇ ਆ ਜਾ, ਆਹ ਆਹ ਡਿਬੇਟ ਤੇ ਤੈਨੂੰ ਮੈਂ ਅੱਗੇ ਵੀ ਚੈਲੰਜ ਕੀਤਾ ਹੈ ਤੇ ਹੁਣ ਵੀ ਮੈਂ ਕਰਦਾ ਵੀ ਜੇ ਇਹ ਗੱਲ ਤੂੰ ਫੌਜੀ ਨੂੰ ਨਹੀਂ ਕਹੀ ਵੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੋਲਿਆ ਤੇ ਤੂੰ ਉਹਨਾਂ ਤੇ ਅਗਵਾਈ ਕਿਉਂ ਦਿੰਦਾ? ਫਿਰ ਅਖੀਰ ਨੂੰ ਆਂਹਦਾ ਤੂੰ ਭੌਂਕਦਾ ਫਿਰ ਆਂਹਦਾ। ਇੱਥੋਂ ਤੀਕ ਅੰਮ੍ਰਿਤਧਾਰੀ ਨੂੰ ਇਹਨੇ ਬਚਨ ਕਹੇ, ਤੂੰ ਆਂਹਦਾ ਭੌਂਕਦਾ ਫਿਰ।
ਜੀ
ਅੱਜ ਉਹ ਫੌਜੀ ਜਿਉਂਦਾ, ਮੇਰਾ ਇਹਨੂੰ ਚੈਲੰਜ ਹੈ, ਆਵੇ ਡਿਬੇਟ ਤੇ। ਇਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨਹੀਂ, ਇਹ ਇਹਨਾਂ ਦਾ ਖਾਨ ਬਣਾਈ ਹੈ ਖਾਨ ਦੀ।
ਹੂੰ
ਸੁਪਰੀਮ ਕੋਰਟ ਦੇ ਜੱਜ ਦੀ
ਜੀ
ਪ੍ਰਧਾਨ ਮੰਤਰੀ ਦੀ ਸਾਢੇ ਤਿੰਨ ਲੱਖ ਰੁਪਈਆ ਤਨਖਾਹ ਹੈ, ਰਾਸ਼ਟਰਪਤੀ ਦੀ ਸਾਢੇ ਚਾਰ ਲੱਖ ਤਨਖਾਹ ਹੈ।
ਜੀ ਜੀ
ਜਿਹੜਾ ਇਹਨਾਂ ਦਾ ਸੀ ਏ ਸੀ ਓ ਸੀ ਕੱਲ੍ਹ, ਉਹਦੀ ਅੱਠ ਲੱਖ ਤਨਖਾਹ ਸੀ। ਅੱਠ ਲੱਖ ਰਾਸ਼ਟਰਪਤੀ ਦੀ ਤਨਖਾਹ ਨਹੀਂ, ਤੇ ਕੱਲ੍ਹ ਆਉਂਦੀ ਅੱਠ ਲੱਖ ਰੁਪਈਆ ਤਨਖਾਹ ਉਹ ਲੈਂਦਾ ਰਿਹਾ।
ਜਿਹੜਾ sgpc ਦਾ ਜਿਹੜਾ ਸੀ ਏ,
ਜਿਹਨੇ ਜਿਹੜਾ ਸੀ ਏ ਸੀ, ਸੀ ਓ ਐਸ ਪੀ ਸੀ ਦਾ ਸੀ ਏ ਤੇ ਚੈਕਿੰਗ ਇਹਨਾਂ ਦੀਆਂ ਬੱਸਾਂ ਕਰਦਾ ਸੀ।
ਹੂੰ
ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਹੈ, ਉਹ ਸਾਰੇ ਉਹਨਾਂ ਨੇ ਖੁਰਦ-ਬੁਰਦ ਕੀਤੇ ਹੈ।
ਜੀ
ਜਿਹੜੇ ਤਿੰਨ ਸੌ ਅਠਾਈ ਸਰੂਪ ਗੁਰਦੁਆਰੇ ਦੇ ਵਿੱਚ ਜਿਹੜੇ ਹੱਕ ਮੰਗਦੇ ਸੀ ਲੋਕ ਵੀ ਦੱਸੋ ਕਿੱਧਰ ਗਏ, ਉਹਨਾਂ ਤੇ ਤਾਂ ਡਾਂਗਾਂ ਫੇਰਦੇ ਆ।
ਜੀ ਬਿਲਕੁਲ।
ਇਹ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਮੰਨਦੇ ਨਹੀਂ, ਇਹਨਾਂ ਦੀ ਤਾਂ ਇੱਕ ਕਮਾਈ ਹੈ।
ਹੂੰ
ਉੱਥੋਂ ਦੂਜਾ ਨੋਟ ਲੈਂਦੇ, ਕਿਸੇ ਦੀ ਅੱਸੀ ਹਜ਼ਾਰ ਤਨਖਾਹ ਹੈ, ਕਿਸੇ ਦੀ ਲੱਖ ਹੈ।
ਜੀ।
ਇਹਨਾਂ ਇਹ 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 ਤਾਂ ਗੌਰਮੈਂਟ ਹੈ, ਇਹ ਸ਼੍ਰੋਮਣੀ ਕਮੇਟੀ ਨਹੀਂ ਗੀ ਹੁਣ ਰਹੇਗੀ। ਜਿਹੜੀਆਂ ਚੰਗੀਆਂ ਜਾਇਦਾਦਾਂ ਸੀ ਭਾਈ ਅਰਜੀਤ ਸਿੰਘ ਹਨ, ਉਹ ਕੌਡੀਆਂ ਦੇ ਭਾਅ ਇਹਨਾਂ ਨੇ ਵੇਚ ਕੇ ਤੇ ਸੌਦੇ ਕਰ ਲਏ, ਵਟਾ ਲਈਆਂ। ਜਿਹੜੀਆਂ ਜਿਨ੍ਹਾਂ ਦੇ ਕਰੋੜਾਂ ਰੁਪਏ ਮਰਲਿਆਂ ਦੇ ਮੁੱਲ ਸੀ, ਉਹ ਕੌਡੀਆਂ ਦੇ ਭਾਅ ਦੂਜਾ ਲੋਕਾਂ ਨਾਲ ਵਟਾ ਕੇ ਤੇ ਪੈਸੇ ਵੱਟ ਲਏ।
ਇਹ ਤਾਂ ਖਾ ਗਏ ਗੁਰੂ ਘਰ ਨੂੰ।
ਸੋ ਦੋਸਤੋ, ਮੈਂ ਪਹੁੰਚਿਆ ਸੀਗਾ ਬਾਬਾ ਹਮੀਰ ਸਿੰਘ ਕੋਲ ਮੁਕਤਸਰ ਦੇ ਵਿੱਚ। ਸੋ ਗੱਲਬਾਤ ਕੀਤੀ ਹੈ ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ, ਜਿਵੇਂ ਸੁਖਬੀਰ ਬਾਦਲ ਕਾਨਫਰੰਸ ਕੀਤੀ ਸੀਗੇ ਬਾਬਾ ਬਕਾਲਾ ਸਾਹਿਬ ਵਿਖੇ, ਗੁਰਦੀਪ ਸਿੰਘ ਖਹਿੜਾ ਨੇ ਜੋ ਗੱਲਬਾਤ ਕੀਤੀ ਸੀ ਕਿ ਵੀ ਆਹ ਬੰਦੇ ਕੌਮ ਦੇ ਗੱਦਾਰ ਹੈਗੇ ਨੇ ਤੇ ਇਹਨਾਂ ਦੇ ਕਰਕੇ ਜਿਹੜੇ ਬੰਦੀ ਸਿੰਘ ਚੌਂਤੀ ਪੈਂਤੀ ਸਾਲ ਤੋਂ ਜੇਲ੍ਹਾਂ ਦੇ ਵਿੱਚੋਂ ਬਾਹਰ ਨਹੀਂ ਆ ਰਹੇ। ਸੋ ਬਾਬਾ ਜੀ ਹੋਰਾਂ ਨੇ ਗੱਲਬਾਤ ਕੀਤੀ ਹੈ ਬੜੀ ਡੂੰਘਾਈ ਦੇ ਨਾਲ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ।
ਉਹ ਵੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।